ਭਗਵੰਤ ਮਾਨ ਦਾ ਸਰਕਾਰ ਦਾ ਪੰਜਾਬੀਆਂ ਨੂੰ ਨਵਾਂ ਤੋਹਫਾ। ਕੁਝ ਦਿਨ ਪਹਿਲਾਂ ਹੀ ਉਹ ਖਬਰ ਆਈ ਸੀ ਜਦੋਂ ਚੇਅਰਮੈਨ ਪੋਲਿਊਸ਼ਨ ਕੰਟਰੋਲ ਬੋਰਡ ਦਿੱਲੀ ਤੋਂ ਮੈਡਮ ਗੁਪਤਾ ਜੀ ਨੇ ਉਹਨਾਂ ਨੂੰ ਲਾਤਾ ਸਾਰੀ ਇੰਡਸਟਰੀ ਨੂੰ ਕੰਟਰੋਲ ਕਰਨ ਵਾਸਤੇ। ਇਸੇ ਤਰ੍ਹਾਂ ਲਾਰਜ ਸਕੇਲ ਇੰਡਸਟਰੀ ਦਾ ਜਿਹੜੀ ਚੇਅਰਮੈਨਸ਼ਿਪ ਹੈ, ਉਹ ਸੰਦੀਪ ਪਾਠਕ ਦੇ ਪੀਏ ਨੂੰ ਦੇ ਦਿੱਤੀ ਹੈ, ਜਿਹੜੇ ਭਾਈ ਸਾਹਿਬ ਹੋਰ ਹੀ ਕਿਸੇ ਸੂਬੇ ਤੋਂ ਨੇ। ਸਾਧ ਸੰਗਤ ਜੀ, ਹੁਣ ਨਵਾਂ ਕੰਮ ਕੀਤਾ, ਐਡਾ ਡਰਾਮਾ ਰਚਿਆ, ਆਪਦੀ AI generated video ਬਣਾਈ ਕਿ ਆਓ ਮੈਂ ਪਾਣੀ ਬੰਦ ਕਰਤਾ ਜੀ, ਇੱਕ ਬੂੰਦ ਨਹੀਂ ਜਾਣ ਦਊਂਗਾ। ਆਲ ਪਾਰਟੀ ਮੀਟਿੰਗ ਦਾ ਅਡੰਬਰ ਰਚਿਆ ਗਿਆ। ਰਿਜ਼ਲਟ ਕੀ ਨਿਕਲਿਆ ਕਿ ਜੋ ਪਿਛਲੀ ਸਰਕਾਰਾਂ ਵੇਲੇ ਵੀ ਜਿਹੜੇ ਕੰਮ ਨਹੀਂ ਹੋਏ ਸੀ, ਉਹ ਕਰ ਵਿਖਾਏ। ਇੱਕ ਤਾਂ ਪੰਜਾਬ ਪੁਲਿਸ ਪਹਿਲਾਂ ਲਾਤੀ ਕਿ ਜੀ ਅਸੀਂ ਪੰਜਾਬ ਪੁਲਿਸ ਉੱਥੇ ਲਾਤੀ ਹੈ, ਹਾਈ ਕੋਰਟ 'ਚ ਕੇਸ ਚਲੇ ਗਿਆ, ਉੱਥੇ ਵੀ ਹੱਥ ਖੜੇ ਕਰਕੇ ਆ ਗਏ। ਕੱਲ ਕੀ ਹੋਇਆ ਕਿ ਇਹਨਾਂ ਸਾਰੇ ਕਾਰਨਾਮਿਆਂ ਕਰਕੇ 20 ਦਿਨ ਦਾ ਜਿਹੜਾ ਉੱਥੇ ਧਰਨੇ ਦਾ ਡਰਾਮਾ ਚੱਲਿਆ ਸੀ ਕਿ ਬੂੰਦ ਪਾਣੀ ਨਹੀਂ ਦੇਣਾ, 3 ਸਾਲ ਤਾਂ ਬੋਲੇ ਨਹੀਂ ਭਾਈ ਸਾਹਿਬ। ਜਦੋਂ ਸੁਸ਼ੀਲ ਗੁਪਤਾ ਜਾਂ ਇਹਨਾਂ ਦੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ ਪਾਣੀ ਪੰਜਾਬ ਦਾ ਹਰਿਆਣੇ ਨੂੰ ਵੀ ਜਾਵੇ, ਦਿੱਲੀ ਨੂੰ ਵੀ ਜਾਵੇ, ਔਰ ਗੁਪਤਾ ਸਾਹਿਬ ਕਹਿੰਦੇ ਸੀ ਇੱਕ ਇੱਕ ਕੱਲੇ ਕੱਲੇ ਕੋਨੇ ਕੋਨੇ ਤੱਕ ਹਰਿਆਣੇ ਦੇ SYL ਚੋਂ ਪਾਣੀ ਹੋ ਕੇ ਪਹੁੰਚੂਗਾ।